ਚੌਵੀ ਘੰਟੇ AC ਚਲਾਉਣ ਨਾਲ ਹੋ ਸਕਦਾ ਹੈ ਧਮਾਕਾ। ਘਰਾਂ 'ਚ ਲਗਾਤਾਰ ਹੋ ਰਹੇ AC blast, AC ਦੀ ਠੰਡੀ ਹਵਾ ਮਚਾ ਰਹੀ ਅੱਗ ਦੇ ਭਾਂਬੜ। ਗਰਮੀ ਦਾ ਕਹਿਰ ਦਿਨੋ ਦਿਨ ਵੱਧਦਾ ਜਾ ਰਿਹਾ ਹੈ ਤੇ ਇਸ ਵੱਧਦੀ ਗਰਮੀ ਤੋਂ ਰਾਹਤ ਲਈ ਲੋਕ AC ਦੀ ਵਰਤੋਂ ਕਾਫੀ ਜ਼ਿਆਦਾ ਕਰਦੇ ਨੇ ਤਾਂ ਜੋ AC ਦੀ ਠੰਡੀ ਹਵਾ ਉਹਨਾਂ ਨੂੰ ਠੰਡਕ ਦੇਵੇ, ਪਰ ਇਹ ਠੰਡੀ ਹਵਾ ਤੁਹਾਡੇ ਘਰ 'ਚ ਬਲਾਸਟ ਕਰਨ ਦੀ ਵੀ ਵਜ੍ਹਾ ਬਣ ਸਕਦੀ ਹੈ। ਦਿੱਲੀ, ਹਰਿਆਣਾ, ਪੰਜਾਬ ਤੇ ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਨੇ ਜਿੱਥੇ AC ਕਰਕੇ ਘਰਾਂ 'ਚ ਬਲਾਸਟ ਹੋ ਰਹੇ ਨੇ। ਜੀ ਹਾਂ, ਨੋਇਡਾ, ਕਰਨਾਟਕਾ, ਗਾਜ਼ੀਆਬਾਦ ਤੇ ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਨੇ ਜਿੱਥੋਂ AC ਕਰਕੇ ਘਰ ਦੇ ਵਿੱਚ ਬਲਾਸਟ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਤੇ ਇਹ AC blast ਬਹੁਤ ਸਾਰੇ ਕਾਰਨਾਂ ਕਰਕੇ ਹੋ ਸਕਦਾ ਹੈ, ਜਿਨ੍ਹਾਂ 'ਚ ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਚੌਵੀ ਘੰਟੇ AC ਦੀ ਵਰਤੋਂ ਜੇ ਕੀਤੀ ਜਾਵੇ ਤਾਂ ਘਰ ਦੇ ਵਿੱਚ ਬਲਾਸਟ ਹੋ ਸਕਦਾ ਹੈ। ਜੀ ਹਾਂ, ਜੇਕਰ ਤੁਸੀਂ ਘਰ ਦੇ ਵਿੱਚ ਚੌਵੀ ਘੰਟੇ AC ਚਲਾ ਰਹੇ ਹੋ, ਕੋਈ ਵੀ AC ਨੂੰ ਬ੍ਰੇਕ ਨਹੀਂ ਮਿਲ ਰਹੀ, ਤੁਸੀਂ AC ਇੱਕ ਘੰਟੇ ਲਈ, ਅੱਧੇ ਘੰਟੇ ਲਈ ਵੀ ਬੰਦ ਨਹੀਂ ਕਰਦੇ, ਤਾਂ ਘਰ ਦੇ ਵਿੱਚ ਬਲਾਸਟ ਹੋ ਸਕਦਾ ਹੈ। ਤੇ ਇਸ ਦੇ ਨਾਲ ਨਾਲ AC ਦੀ ਵਰਤੋਂ ਕਰਦੇ ਸਮੇਂ ਕੱਟ ਆਫ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਜੀ ਹਾਂ, ਕੱਟ ਆਫ ਦਾ ਮਤਲਬ ਕੀ ਹੈ, ਤੁਹਾਨੂੰ ਆਸਾਨ ਭਾਸ਼ਾ ਦੇ ਵਿੱਚ ਸਮਝਾਈਏ ਕਿ ਕੱਟ ਆਫ ਕੀ ਹੁੰਦਾ। ਜਦੋਂ ਸਾਡਾ AC ਚੱਲ ਰਿਹਾ ਹੁੰਦਾ ਤਾਂ ਉਹ ਇੱਕੋ ਦਮ AC ਚੱਲਣਾ ਬੰਦ ਕਰ ਜਾਂਦਾ ਹੈ। ਤਾਂ AC ਤਾਂ ਚੱਲ ਰਿਹਾ ਹੁੰਦਾ ਪਰ AC cooling ਕਰਨਾ ਬੰਦ ਕਰ ਦਿੰਦਾ, ਉਹਦੇ ਵਿਚਲਾ ਸਿਰਫ ਪੱਖਾ ਚੱਲ ਰਿਹਾ ਹੁੰਦਾ। ਤੇ ਜਦੋਂ AC ਨੂੰ ਇੱਦਾਂ ਲੱਗਦਾ ਕਿ ਹੁਣ ਰੂਮ ਦੇ ਵਿੱਚ ਟੈਂਪਰੇਚਰ ਫੇਰ ਤੋਂ ਜ਼ਿਆਦਾ ਵਧਣ ਲੱਗ ਗਿਆ, ਗਰਮੀ ਵਧਣ ਲੱਗ ਗਈ ਹੈ, ਤਾਂ AC ਆਪਣੇ ਆਪ ਸਟਾਰਟ ਹੋ ਜਾਂਦਾ, ਤੁਹਾਨੂੰ ਉਸਦੇ ਵਿੱਚ ਕੁਝ ਕਰਨ ਦੀ ਲੋੜ ਨਹੀਂ ਪੈਂਦੀ। ਪਰ ਜੇਕਰ ਤੁਹਾਡੇ AC ਦੇ ਵਿੱਚ ਇਹ ਕੱਟ ਆਫ ਨਹੀਂ ਹੋ ਰਹੀ ਤਾਂ ਇਸ ਦਾ ਤੁਹਾਨੂੰ ਜਾਇਜ਼ਾ ਲੈਣ ਦੀ ਲੋੜ ਹੈ, ਤੁਹਾਨੂੰ ਜਿਹੜਾ ਮਕੈਨਿਕ ਆ ਉਸਨੂੰ ਬੁਲਾ ਕੇ ਆਪਣੇ AC ਨੂੰ ਦਿਖਾਉਣ ਦੀ ਲੋੜ ਹੈ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਡੇ ਘਰ ਦੇ ਵਿੱਚ ਵੀ ਬਲਾਸਟ ਹੋ ਸਕਦਾ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਹਾਡਾ AC ਸਾਫ਼ ਨਹੀਂ ਹੈ, ਤੁਸੀਂ ਆਪਣੇ AC ਦੀ ਪ੍ਰੋਪਰ ਸਰਵਿਸ ਨਹੀਂ ਕਰਵਾਈ ਹੋਈ, ਉਸ ਦੇ ਨਾਲ ਵੀ ਘਰ ਦੇ ਵਿੱਚ ਧਮਾਕਾ ਹੋ ਸਕਦਾ ਹੈ। ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਨਵਾਂ AC fit ਕਰਵਾਇਆ ਤੇ ਉਸ ਦੀ ਵਾਇਰਿੰਗ ਜਿਹੜਾ AC fit ਕਰਕੇ ਗਿਆ ਸੀ ਉਹਨੇ ਪ੍ਰੋਪਰ ਨਹੀਂ ਕੀਤੀ, ਤਾਂ ਇਸ ਦੇ ਨਾਲ ਵੀ ਘਰ ਦੇ ਵਿੱਚ ਜਿਹੜਾ ਉਹ ਧਮਾਕਾ ਹੋ ਸਕਦਾ। ਇਹ ਤਾਂ ਸੀ ਸਾਰੇ ਕਾਰਨ ਜਿਨ੍ਹਾਂ ਕਾਰਨ ਧਮਾਕੇ ਹੁੰਦੇ ਨੇ। ਪਰ ਹੁਣ ਤੁਹਾਨੂੰ ਕੁਝ ਹਿਦਾਇਤਾਂ ਵੀ ਦੱਸ ਦਿੰਦੇ ਹਾਂ ਜਿਸ ਦੇ ਨਾਲ ਤੁਸੀਂ ਆਪਣੇ ਘਰ ਦਾ, ਆਪਣੀਆਂ ਦੁਕਾਨਾਂ ਦਾ ਬਚਾਅ ਕਰ ਸਕਦੇ ਹੋ ਕਿ ਜੇਕਰ ਕਿਹੜੀਆਂ ਸਾਵਧਾਨੀਆਂ ਨੇ ਤੁਸੀਂ ਵਰਤੋਂਗੇ ਤਾਂ ਤੁਹਾਡੇ ਘਰ ਦੇ ਵਿੱਚ ਤੁਹਾਡਾ AC blast ਨਹੀਂ ਕਰੇਗਾ। ਤੇ ਸਭ ਤੋਂ ਪਹਿਲੀ ਹਿਦਾਇਤ ਇਹ ਹੈ ਕਿ ਚੌਵੀ ਘੰਟੇ ਸਾਨੂੰ AC ਬਿਲਕੁਲ ਵੀ ਨਹੀਂ ਚਲਾਉਣਾ ਚਾਹੀਦਾ। AC ਨੂੰ ਦਿਨ ਦੇ ਵਿੱਚ ਘੱਟੋ ਘੱਟ ਦੋ ਤੋਂ ਤਿੰਨ ਘੰਟੇ ਬ੍ਰੇਕ ਜ਼ਰੂਰ ਦੇਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਜਦੋਂ ਅਸੀਂ ਆਪਣਾ AC ਚਲਾ ਰਹੇ ਹਾਂ ਤਾਂ ਸਾਨੂੰ ਆਪਣੇ AC ਦਾ ਟੈਂਪਰੇਚਰ ਵੀ ਬਹੁਤ ਜ਼ਿਆਦਾ ਨਹੀਂ ਘਟਾਉਣਾ ਚਾਹੀਦਾ। ਅਕਸਰ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਹੁੰਦਾ ਕਿ ਅਸੀਂ ਆਪਣਾ AC ਦਾ ਟੈਂਪਰੇਚਰ ਅਠਾਰਾਂ, ਉੱਨੀ, ਸੋਲਾਂ ਰੱਖ ਦਿੰਦੇ ਹਾਂ ਤਾਂ ਜੋ ਸਾਡੇ ਘਰ ਦੇ ਵਿੱਚ ਜਾਂ ਜਿੱਥੇ ਅਸੀਂ AC ਚਲਾਇਆ ਹੋਇਆ ਸਾਡੇ ਰੂਮ ਦੇ ਵਿੱਚ ਉਹ ਠੰਡਕ ਜ਼ਿਆਦਾ ਹੋਏਗੀ। ਪਰ ਇਸ ਤਰ੍ਹਾਂ ਕੁਝ ਨਹੀਂ ਹੁੰਦਾ, ਜਿੰਨਾ ਅਸੀਂ ਟੈਂਪਰੇਚਰ ਘਟਾਵਾਂਗੇ ਓਨਾ ਬਲਾਸਟ ਹੋਣ ਦਾ ਖਤਰਾ ਵੱਧਦਾ। ਇਸ ਕਰਕੇ ਸਾਨੂੰ ਟੈਂਪਰੇਚਰ ਵੀਹ ਤੋਂ ਪੱਚੀ ਡਿਗਰੀ ਦੇ ਵਿੱਚ ਵਿੱਚ ਹੀ ਰੱਖਣਾ ਚਾਹੀਦਾ ਤਾਂ ਜੋ ਕੂਲਿੰਗ ਵੀ ਹੋਵੇ ਤੇ ਤੁਹਾਡੇ ਘਰ ਦੇ ਵਿੱਚ ਬਲਾਸਟ ਹੋਣ ਦਾ ਖਤਰਾ ਵੀ ਨਾ ਬਣੇ। ਤੇ ਇਸ ਦੇ ਨਾਲ ਨਾਲ ਸਾਨੂੰ ਪੱਖੇ ਦੀ ਵਰਤੋਂ ਜ਼ਰੂਰ ਨਾਲ ਕਰ ਲੈਣੀ ਚਾਹੀਦੀ ਹੈ ਤਾਂ ਕਿ ਹਲਕੀ ਸਪੀਡ ਤੇ ਜਦੋਂ ਪੱਖਾ ਚੱਲਦਾ ਹੋਏਗਾ ਤੇ ਟੈਂਪਰੇਚਰ ਵੀਹ ਤੋਂ ਪੱਚੀ ਡਿਗਰੀ ਦੇ ਵਿੱਚ ਵਿੱਚ ਹੋਏਗਾ ਤਾਂ AC ਆਟੋਮੈਟਿਕਲੀ ਕੂਲਿੰਗ ਕਰੇਗਾ ਤੇ ਪੱਖਾ ਜਿਹੜਾ ਉਹ ਜਿਹੜੀ ਕੂਲਿੰਗ ਕਰ ਰਹੀ ਹੋਏਗੀ ਉਸ ਨੂੰ ਕਮਰੇ ਦੇ ਜਾਂ ਘਰ ਦੇ ਸਾਰੇ ਕੋਨਿਆਂ ਤੱਕ ਪਹੁੰਚਾਏਗਾ। ਇਸ ਤੋਂ ਬਾਅਦ ਆਪਣੇ AC ਦੀ ਸਾਨੂੰ ਪ੍ਰੋਪਰ ਸਰਵਿਸ ਕਰਵਾਉਣੀ ਚਾਹੀਦੀ ਹੈ, ਪ੍ਰੋਪਰ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਤੇ ਨਾਲ ਹੀ AC ਦੀ ਵਾਇਰਿੰਗ ਵੀ ਪ੍ਰੋਪਰ ਚੈੱਕ ਕਰਨੀ ਚਾਹੀਦੀ ਹੈ ਤਾਂ ਕਿ AC ਦੀ ਵਾਇਰਿੰਗ ਜਿਹੜੀ ਹੈ ਉਸਦੇ ਵਿੱਚ ਕੋਈ ਵੀ ਨੁਕਸ ਜਿਹੜਾ ਨਾ ਹੋਵੇ, ਕਿਉਂਕਿ ਜੇਕਰ AC ਦੀ ਵਾਇਰਿੰਗ ਖਰਾਬ ਹੈ ਤਾਂ ਉਸ ਦੇ ਨਾਲ ਵੀ ਜਿਹੜਾ ਧਮਾਕਾ ਹੈ ਉਹ ਹੋ ਸਕਦਾ। ਤੇ ਸਭ ਤੋਂ ਜ਼ਰੂਰੀ ਗੱਲ ਸਭ ਤੋਂ ਜ਼ਰੂਰੀ ਗੱਲ ਇਹ ਖਾਸ ਧਿਆਨ ਰੱਖਣ ਦੇ ਵਿੱਚ ਇਹ ਹੈ ਕਿ ਆਪਣੇ AC ਦਾ ਟੈਂਪਰੇਚਰ ਸਾਨੂੰ ਸਟੇਬਲ ਰੱਖਣਾ ਚਾਹੀਦਾ। ਸਭ ਤੋਂ ਖਾਸ ਗੱਲ ਜਿਹਦੇ ਤੇ ਖਾਸ ਧਿਆਨ ਦੇਣ ਦੀ ਲੋੜ ਹੈ ਉਹ ਇਹ ਹੈ ਕਿ ਸਾਨੂੰ ਆਪਣੇ ਕਮਰੇ ਦਾ, ਜਿਸ ਰੂਮ ਦੇ ਵਿੱਚ AC ਚੱਲ ਰਿਹਾ, ਉਸ ਦਾ ਟੈਂਪਰੇਚਰ ਸਟੇਬਲ ਰੱਖਣ ਦੀ ਲੋੜ ਹੈ। ਉਹ ਕਿਵੇਂ, ਉਹ ਵੀ ਤੁਹਾਨੂੰ ਸਮਝਾਉਂਦੇ ਹਾਂ ਕਿ ਜਿਹੜੇ ਰੂਮ ਦੇ ਵਿੱਚ AC ਚੱਲ ਰਿਹਾ ਤੇ AC ਤਾਂ ਚੱਲ ਰਿਹਾ, AC ਚੱਲਣ ਦੇ ਨਾਲ ਕੂਲਿੰਗ ਹੋਏਗੀ, ਪਰ ਜੇਕਰ ਅਸੀਂ ਉਸ ਰੂਮ ਦੇ ਗੇਟ ਖਿੜਕੀਆਂ ਬਾਰ-ਬਾਰ ਖੋਲ੍ਹਦੇ ਰਵਾਂਗੇ, ਦਰਵਾਜ਼ੇ ਖਿੜਕੀਆਂ ਬਾਰ-ਬਾਰ ਖੁੱਲ੍ਹਦੇ ਰਹਿਣਗੇ ਤਾਂ ਉਹ ਕੂਲਿੰਗ ਬਾਹਰ ਜਾਏਗੀ, ਜਿਸ ਦੇ ਨਾਲ ਰੂਮ ਦਾ ਟੈਂਪਰੇਚਰ ਜਿਹੜਾ ਉਹ ਵਿਗੜੇਗਾ, ਕਦੇ ਵਧੇਗਾ ਕਟੇ ਕਦੇ ਘਟੇਗਾ। ਤੇ ਉਸ ਦੇ ਨਾਲ ਹੀ ਫਿਰ ਸਾਡੇ AC ਦੇ ਕੰਪਰੈਸਰ ਤੇ ਜਿਹੜਾ ਉਹ ਕਾਫੀ ਜ਼ਿਆਦਾ ਜਿਹੜਾ ਦਬਾਅ ਹੈ ਉਹ ਪਵੇਗਾ, AC ਦਾ ਕੰਪਰੈਸਰ ਜਿਹੜਾ ਉਸ 'ਤੇ ਕਾਫੀ ਜ਼ਿਆਦਾ ਲੋਡ ਪਏਗਾ ਤੇ ਇਸ ਦੇ ਨਾਲ AC ਦੇ ਕੰਪਰੈਸਰ ਤੇ ਲੋਡ ਪੈਣ ਦੇ ਨਾਲ ਉਹ ਕੰਪਰੈਸਰ ਦੇ ਵਿੱਚ ਧਮਾਕਾ ਹੋਏਗਾ, ਜਿਸ ਦੇ ਨਾਲ ਆਟੋਮੈਟਿਕਲੀ ਸਾਡੇ ਘਰ ਦੇ ਵਿੱਚ ਬਲਾਸਟ ਹੋ ਸਕਦਾ ਹੈ। ਤਾਂ ਇਹ ਕੁਝ ਗੱਲਾਂ ਸੀ ਜਿਨ੍ਹਾਂ ਦਾ ਸਾਨੂੰ ਖਾਸ ਧਿਆਨ ਰੱਖਣ ਦੀ ਲੋੜ ਹੈ ਤਾਂ ਜੋ ਵੱਧਦੀ ਗਰਮੀ ਵੀ ਜਿਹੜੀ ਹੈ ਉਸ ਦਾ ਵੀ ਤੋੜ ਕੱਢਿਆ ਜਾਵੇ ਤੇ ਨਾਲ ਹੀ ਜੇਕਰ ਸਾਡੇ ਘਰ ਦੇ ਵਿੱਚ ਅਸੀਂ AC ਦੀ ਇਹਨਾਂ ਢੰਗਾਂ ਦੇ ਨਾਲ ਜੋ ਪਹਿਲਾਂ ਦੱਸੇ ਕਿਸ ਤਰੀਕੇ ਨਾਲ ਘਰ ਦੇ ਵਿੱਚ ਬਲਾਸਟ ਹੋ ਸਕਦਾ, ਤਾਂ ਜੇ ਅਸੀਂ ਕੁਝ ਅਜਿਹਾ ਕਰ ਰਹੇ ਹਾਂ ਤੇ ਕੁਝ ਜਿਹੜੀਆਂ ਰੈਮੀਡੀਜ਼ ਉਹ ਦੱਸੀਆਂ ਉਹ ਅਪਣਾ ਸਕਦੇ ਹਾਂ ਤਾਂ ਕਿ ਸਾਡੇ ਘਰ ਦੇ ਵਿੱਚ ਬਲਾਸਟ ਨਾ ਹੋਵੇ, ਅਸੀਂ ਆਪਣੇ ਘਰ ਨੂੰ ਬਿਲਕੁਲ ਸਹੀ ਸਲਾਮਤ ਸੁਰੱਖਿਅਤ ਰੱਖ ਸਕੀਏ ਤੇ ਆਪਣੀ ਸਿਹਤ ਵੀ ਜਿਹੜੀ ਹੈ ਉਹ ਗਰਮੀ ਤੋਂ ਉਸਨੂੰ ਬਚਾ ਕੇ ਰੱਖ ਸਕੀਏ।